ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਭਾਈ ਸੋਮੇ ਸ਼ਾਹ ਜੀ ਦੀ ਸਾਖੀ ਬਾਰੇ। ਕਹਿੰਦੇ ਇੱਕ ਨਿੱਕਾ ਜਿਹਾ ਬੱਚਾ ਜਿਸ ਦੇ ਸਿਰ ਉੱਪਰੋਂ ਉਸਦੇ ਪਿਓ ਦਾ ਸਾਇਆ ਉੱਠ ਜਾਂਦਾ ਹੈ ਅਤੇ ਉਹ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਤਾ, ਹਮੇਸ਼ਾ ਮਾਂ ਪਿਓ ਦਾ ਹੱਥ ਸਿਰ 'ਤੇ ਹੋਵੇ, ਬੱਚਾ ਖੁਸ਼ ਰਹਿੰਦਾ ਹੈ। ਹੁਣ ਆਪਾਂ ਆਪਣਾ ਪਾਲਣ ਪੋਸ਼ਣ ਕਿਵੇਂ ਕਰਾਂਗੇ? ਤਾਂ ਅੱਗੋਂ ਉਸਦੀ ਮਾਂ ਉਸਨੂੰ ਕਹਿੰਦੀ ਹੈ, ਤੂੰ ਪਰਵਾਹ ਨਾ ਕਰ, ਆਪਾਂ ਦੋਵੇਂ ਜਾਣੇ ਰਲ ਕੇ ਕੋਈ ਕੰਮ ਤੋਰ ਲਵਾਂਗੇ। ਮਾਤਾ ਜੀ, ਕਿਹੋ ਜਿਹਾ ਕੰਮ ਅਸੀਂ ਤੋਰਾਂਗੇ? ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ। ਤਾਂ ਅੱਗੋਂ ਉਸਦੀ ਮਾਂ ਉਸਨੂੰ ਆਖਦੀ ਹੈ ਕਿ ਪੁੱਤਰਾ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ। ਘੁੰਗਣੀਆਂ, ਛੋਲੇ ਉਬਾਲ ਕੇ ਭੁੱਜੇ ਹੋਏ ਦਾਣੇ ਤੂੰ ਰੱਜ ਕੇ ਵੇਚ ਆਇਆ ਕਰੀਂ। ਜਿੰਨੀ ਮਾਇਆ ਆਪਣੇ ਕੋਲ ਆਇਆ ਕਰੇਗੀ, ਉਸ ਨਾਲ ਆਪਾਂ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਾਂਗੇ। ਅਗਲੇ ਦਿਨ ਉਸਦੀ ਮਾਂ ਨੇ ਉਸਨੂੰ ਘੁੰਗਣੀਆਂ ਉਬਾਲੀਆਂ ਅਤੇ ਛਾਬੇ ਵਿੱਚ ਪਾ ਕੇ ਦਿੱਤੀਆਂ ਅਤੇ ਅੱਗੋਂ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਤਾ, ਇਹ ਕਿੱਥੇ ਜਾ ਕੇ ਵੇਚਾਂ ਮੈਂ? ਤਾਂ ਉਸਦੀ ਮਾਂ ਉਸਨੂੰ ਆਖਦੀ ਹੈ, ਇਹ ਉੱਥੇ ਵੇਚੀਂ ਜਿੱਥੇ ਜ਼ਿਆਦਾ ਭੀੜ ਹੋਵੇ, ਉੱਥੇ ਜਾ ਕੇ ਆਪਣਾ ਟਿਕਾਣਾ ਬਣਾ ਕੇ ਬੈਠ ਜਾਈਂ, ਉੱਥੇ ਤੇਰੀ ਕੀਮਤ ਜ਼ਿਆਦਾ ਪਵੇਗੀ। ਬੱਚਾ ਆਪਣਾ ਛਾਬਾ ਚੱਕ ਕੇ ਤੁਰਿਆ ਜਾ ਰਿਹਾ ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਦਰਬਾਰ ਦੇਖਦਾ ਹੈ ਅਤੇ ਸੋਚਦਾ ਹੈ ਕਿ ਸਭ ਤੋਂ ਜ਼ਿਆਦਾ ਇਕੱਠ ਇੱਥੇ ਹੀ ਹੈ, ਕਿੰਨੇ ਹੀ ਲੋਕ ਆਉਂਦੇ ਹਨ ਅਤੇ ਕਿੰਨੇ ਹੀ ਜਾਂਦੇ ਹਨ। ਉਹ ਸੋਚਦਾ ਹੈ ਕਿ ਮੈਂ ਆਪਣੀ ਰੇਹੜੀ ਇੱਥੇ ਹੀ ਲਗਾਵਾਂਗਾ, ਬਿਲਕੁਲ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ। ਉਸਨੇ ਆਪਣੀ ਰੇਹੜੀ ਲਗਾ ਲਈ ਅਤੇ ਚੌਂਕੜਾ ਮਾਰ ਕੇ ਬੈਠ ਗਿਆ ਅਤੇ ਆਵਾਜ਼ਾਂ ਦੇਣ ਲੱਗਿਆ, ਘੁੰਗਣੀਆਂ ਲੈ ਲਵੋ। ਲੋਕੀ ਆਉਂਦੇ ਅਤੇ ਉਸਦੀਆਂ ਘੁੰਗਣੀਆਂ ਖਰੀਦਦੇ ਅਤੇ ਅੱਗੇ ਚਲੇ ਜਾਂਦੇ।
ਵੇਚਦਿਆਂ ਵੇਚਦਿਆਂ ਉਸਨੂੰ ਦੁਪਹਿਰ ਹੋ ਜਾਂਦੀ ਹੈ ਅਤੇ ਸ਼ਾਮ ਤੱਕ ਵੀ ਉਹ ਬੱਚਾ ਉੱਥੇ ਹੀ ਸੀ। ਉਹ ਸ਼ਾਮ ਨੂੰ ਜਦੋਂ ਆਵਾਜ਼ਾਂ ਲਗਾਉਂਦਾ ਤਾਂ ਉਦੋਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਆਉਂਦੇ ਹਨ ਅਤੇ ਉਸ ਵੱਲ ਵੇਖਦੇ ਹਨ ਅਤੇ ਸੋਚਦੇ ਹਨ ਕਿ ਇਹ ਕੋਈ ਬੱਚਾ ਮਜਬੂਰੀ ਵੱਸ ਹੀ ਇੱਥੇ ਰੇਹੜੀ ਲਗਾ ਕੇ ਬੈਠਾ ਹੈ, ਨਹੀਂ ਇਹ ਖਿਡੌਣਿਆਂ ਨਾਲ ਖੇਡਣ ਦੀ ਉਮਰ ਵਿੱਚ ਇਸ ਨੂੰ ਕੰਮ ਕਰਨ ਦੀ ਕੀ ਲੋੜ ਹੈ। ਅਤੇ ਸ੍ਰੀ ਗੁਰੂ ਰਾਮਦਾਸ ਜੀ ਉਸਨੂੰ ਆ ਕੇ ਪੁੱਛਦੇ ਹਨ ਕਿ ਬੱਚਾ, ਤੂੰ ਖੇਡਣ ਦੀ ਉਮਰ ਵਿੱਚ ਰੇਹੜੀ ਲਗਾ ਕੇ ਕਿਉਂ ਬੈਠਾ ਹੈ ਅਤੇ ਘੁੰਗਣੀਆਂ ਵੇਚ ਰਿਹਾ ਹੈ? ਤਾਂ ਅੱਗੋਂ ਛੋਟਾ ਬੱਚਾ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਖਣ ਲੱਗਦਾ ਹੈ ਕਿ ਗੁਰੂ ਜੀ, ਮੇਰਾ ਇਹ ਸਭ ਕਰਨ ਦਾ ਮਨ ਨਹੀਂ ਹੈ, ਪਰ ਮੈਨੂੰ ਇਹ ਸਭ ਮਜਬੂਰੀ ਵਿੱਚ ਕਰਨਾ ਪੈ ਰਿਹਾ ਹੈ। ਮੇਰੇ ਸਿਰ ਤੋਂ ਮੇਰੇ ਪਿਤਾ ਦਾ ਛਾਇਆ ਉੱਠ ਗਿਆ ਹੈ ਅਤੇ ਹੁਣ ਮੈਂ ਅਤੇ ਮੇਰੀ ਮਾਂ ਹੀ ਰਹਿੰਦੇ ਹਾਂ। ਮੇਰੀ ਮਾਤਾ ਨੇ ਮੈਨੂੰ ਆਖਿਆ ਹੈ ਕਿ ਤੂੰ ਘੁੰਗਣੀਆਂ ਵੇਚ ਕੇ ਜਿੰਨੇ ਪੈਸੇ ਕਮਾ ਕੇ ਲੈ ਆਇਆ ਕਰੇਂਗਾ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਹੋਇਆ ਕਰੇਗਾ। ਇਸ ਕਰਕੇ ਮੈਨੂੰ ਘੁੰਗਣੀਆਂ ਵੇਚਣ ਵਾਲਾ ਬਣਨਾ ਪਿਆ। ਤਾਂ ਅੱਗੋਂ ਗੁਰੂ ਜੀ ਕਹਿੰਦੇ ਹਨ ਕਿ ਕਿੰਨੂੰ ਕਿੰਨੇ ਕੁ ਪੈਸੇ ਕਮਾ ਲਏ ਸਵੇਰ ਤੋਂ ਲੈ ਕੇ ਸ਼ਾਮ ਤੱਕ? ਉਹ ਆਪਣੀ ਬੱਗੀ ਹੇਠਾਂ ਰੱਖੇ ਹੋਏ ਪੈਸੇ ਚੁੱਕਦਾ ਹੈ ਅਤੇ ਗੁਰੂ ਜੀ ਨੂੰ ਅੱਗੇ ਦਿਖਾਉਂਦਾ ਹੈ ਕਿ ਗੁਰੂ ਜੀ, ਇੰਨੇ ਕੁ ਪੈਸੇ ਕਮਾਏ ਹਨ। ਫਿਰ ਗੁਰੂ ਜੀ ਆਖਦੇ ਹਨ ਕਿ ਇਹ ਮੈਨੂੰ ਦੇ ਦੇ। ਉਸ ਬੱਚੇ ਨੇ ਬਿਨਾਂ ਕੁਝ ਵੀ ਸੋਚਿਆਂ ਪੈਸੇ ਗੁਰੂ ਜੀ ਦੇ ਹੱਥ ਵਿੱਚ ਰੱਖ ਦਿੱਤੇ ਅਤੇ ਗੁਰੂ ਜੀ ਉੱਥੋਂ ਚਲੇ ਗਏ। ਉਹ ਬੱਚਾ ਵੀ ਟੋਕਰੀ ਚੁੱਕ ਕੇ ਆਪਣੇ ਘਰ ਵੱਲ ਜਾ ਰਿਹਾ ਹੈ, ਜਿਸ ਘਰ ਵਿੱਚ ਉਸਦੀ ਮਾਂ ਉਸਦੀ ਉਡੀਕ ਕਰ ਰਹੀ ਸੀ ਕਿ ਮੇਰਾ ਪੁੱਤਰ ਪੈਸੇ ਕਮਾ ਕੇ ਲੈ ਆਵੇਗਾ ਅਤੇ ਫਿਰ ਮੈਂ ਉਸਨੂੰ ਰੋਟੀ ਖਵਾਵਾਂਗੀ ਅਤੇ ਨਾਲ ਹੀ ਮੈਨੂੰ ਕੁਝ ਖਾਣ ਲਈ ਮਿਲ ਜਾਵੇਗਾ।
ਜਦੋਂ ਉਹ ਬੱਚਾ ਆਪਣੇ ਘਰ ਪਹੁੰਚਦਾ ਹੈ ਤਾਂ ਮਾਂ ਬੱਚੇ ਨੂੰ ਆਖਦੀ ਹੈ ਕਿ ਲਿਆ ਪੁੱਤਰ, ਕਿੰਨੀ ਕਮਾਈ ਹੋਈ ਹੈ, ਮੈਂ ਸਮਾਨ ਖਰੀਦ ਕੇ ਲੈ ਆਉਂਦੀ ਹਾਂ, ਆਪਾਂ ਕੁਝ ਨਾ ਕੁਝ ਖਾ ਲਵਾਂਗੇ। ਉਹ ਬੱਚਾ ਆਖਦਾ ਹੈ ਕਿ ਮਾਤਾ, ਉਹ ਕਮਾਈ ਤਾਂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮੇਰੀ ਰੇਹੜੀ 'ਤੇ ਆਏ ਸਨ, ਉਹ ਕਹਿਣ ਲੱਗੇ ਕਿ ਸਾਨੂੰ ਦੇ ਦੇ, ਮੈਂ ਉਹਨਾਂ ਨੂੰ ਦੇ ਦਿੱਤੀ। ਇੰਨਾ ਸੁਣਦੇ ਹੋਏ ਮਾਂ ਨੇ ਆਪਣੇ ਪੁੱਤਰ ਨੂੰ ਘੁੱਟ ਕੇ ਛਾਤੀ ਨਾਲ ਲਗਾ ਲਿਆ ਕਿ ਪੁੱਤਰ, ਤੂੰ ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ ਦੇ ਦਰਸ਼ਨਾਂ ਨੂੰ ਲੋਕ ਤਰਸਦੇ ਹਨ, ਉਹ ਤੇਰੇ ਕੋਲ ਖੁਦ ਆਏ, ਕੁਝ ਨਾ ਕੁਝ ਤਾਂ ਚੰਗਾ ਹੀ ਹੋਵੇਗਾ। ਅਤੇ ਉਹ ਉਸ ਰਾਤ ਪਾਣੀ ਨਾਲ ਢਿੱਡ ਭਰ ਕੇ ਸੌਂ ਜਾਂਦੇ ਹਨ। ਅਗਲੇ ਦਿਨ ਸਵੇਰੇ ਫਿਰ ਉਹ ਆਪਣੀ ਟੋਕਰੀ ਚੁੱਕਦਾ ਹੈ ਅਤੇ ਆਪਣੀ ਘੁੰਗਣੀਆਂ ਦੀ ਰੇਹੜੀ ਲਗਾਉਣ ਲਈ ਚਲਾ ਜਾਂਦਾ ਹੈ ਅਤੇ ਸਵੇਰ ਤੋਂ ਸ਼ਾਮ ਤੱਕ ਕਮਾਈ ਕਰਦਾ ਹੈ ਅਤੇ ਆਪਣੇ ਸ਼ਾਮ ਨੂੰ ਫਿਰ ਗੁਰੂ ਰਾਮਦਾਸ ਜੀ ਉਸ ਕੋਲ ਆਉਂਦੇ ਹਨ ਅਤੇ ਫਿਰ ਪੁੱਛਦੇ ਹਨ ਕਿ ਤੂੰ ਅੱਜ ਫਿਰ ਘੁੰਗਣੀਆਂ ਵੇਚ ਰਿਹਾ ਹੈ? ਤਾਂ ਉਹ ਬੱਚਾ ਕਹਿੰਦਾ ਹੈ, ਹਾਂਜੀ ਗੁਰੂ ਜੀ। ਤਾਂ ਮਹਾਰਾਜ ਪੁੱਛਦੇ ਹਨ, ਕਿੰਨੇ ਕੁ ਕਮਾ ਲਏ? ਉਹ ਫਿਰ ਪੈਸੇ ਚੁੱਕਦਾ ਹੈ, ਸ੍ਰੀ ਗੁਰੂ ਰਾਮਦਾਸ ਅੱਗੇ ਦਿਖਾਉਂਦਾ ਹੈ, ਐਨੇ ਕੁ। ਗੁਰੂ ਰਾਮਦਾਸ ਜੀ ਉਸ ਨੂੰ ਆਖਦੇ ਹਨ ਕਿ ਮੈਨੂੰ ਦੇ ਦੇ ਇਹ ਪੈਸੇ। ਬੱਚਾ ਫਿਰ ਕੁਝ ਵੀ ਸੋਚੇ ਸਮਝੇ ਬਿਨਾਂ ਉਹਨਾਂ ਦੇ ਹੱਥ ਉੱਪਰ ਪੈਸੇ ਰੱਖ ਦਿੰਦਾ ਹੈ ਅਤੇ ਫਿਰ ਘਰ ਚਲਿਆ ਜਾਂਦਾ ਹੈ। ਜਾ ਕੇ ਆਪਣੀ ਮਾਂ ਨੂੰ ਆਖਦਾ ਹੈ ਕਿ ਮਾਤਾ, ਅੱਜ ਫਿਰ ਗੁਰੂ ਰਾਮਦਾਸ ਪਾਤਸ਼ਾਹ ਮੇਰੇ ਕੋਲ ਆਏ ਅਤੇ ਜਿੰਨੇ ਕੁ ਪੈਸੇ ਕਮਾਏ ਸੀ ਉਹ ਮੈਂ ਉਹਨਾਂ ਨੂੰ ਦੇ ਦਿੱਤੇ। ਮਾਂ ਆਖਦੀ ਹੈ ਕਿ ਪੁੱਤਰ, ਤੂੰ ਬਹੁਤ ਕਿਸਮਤ ਵਾਲਾ ਹੈ ਜੋ ਪਾਤਸ਼ਾਹ ਆਪ ਚੱਲ ਕੇ ਤੇਰੇ ਕੋਲ ਆਉਂਦੇ ਹਨ। ਅੱਜ ਫਿਰ ਉਹ ਭੁੱਖੇ ਪਿਆਸੇ ਰਾਤ ਗੁਜ਼ਾਰਦੇ ਹਨ ਅਤੇ ਅਗਲੀ ਸਵੇਰ ਫਿਰ ਉਹ ਆਪਣੀ ਰੇਹੜੀ ਲਗਾਉਣ ਲਈ ਚਲਿਆ ਜਾਂਦਾ ਹੈ। ਸ਼ਾਮ ਤੱਕ ਸਵੇਰ ਤੋਂ ਸ਼ਾਮ ਤੱਕ ਘੁੰਗਣੀਆਂ ਵੇਚਦਾ ਹੈ ਅਤੇ ਸੋਚਦਾ ਹੈ ਕਿ ਅੱਜ ਗੁਰੂ ਜੀ ਮੇਰੇ ਕੋਲ ਨਹੀਂ ਆਏ।
ਤਾਂ ਉਹ ਫਿਰ ਸੋਚਦਾ ਹੈ ਕਿ ਹੋ ਸਕਦਾ ਹੈ ਕਿ ਅੱਜ ਗੁਰੂ ਜੀ ਨੂੰ ਮਿਲਣ ਵਾਲੇ ਲੋਕ ਜ਼ਿਆਦਾ ਹੋਣ, ਉਹ ਉਹਨਾਂ ਨਾਲ ਹੋਣਗੇ ਅਤੇ ਮੇਰੇ ਕੋਲ ਆਉਣਾ ਭੁੱਲ ਗਏ ਹੋਣਗੇ। ਫਿਰ ਉਹ ਪੈਸੇ ਚੁੱਕਦਾ ਹੈ ਅਤੇ ਸ੍ਰੀ ਗੁਰੂ ਰਾਮਦਾਸ ਜੀ ਕੋਲ ਭੀੜ ਨੂੰ ਚੀਰਦਾ ਹੋਇਆ ਪਹੁੰਚ ਜਾਂਦਾ ਹੈ ਅਤੇ ਆਪਣੀ ਕਮਾਈ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਰੱਖਦਾ ਹੈ ਕਿ ਗੁਰੂ ਜੀ, ਅੱਜ ਤੁਸੀਂ ਮੇਰੇ ਕੋਲ ਨਹੀਂ ਆਏ, ਮੈਂ ਸੋਚਿਆ ਤੁਹਾਨੂੰ ਪੈਸਿਆਂ ਦੀ ਲੋੜ ਹੋਏਗੀ, ਮੈਂ ਆਪ ਚੱਲ ਕੇ ਹੀ ਤੁਹਾਨੂੰ ਪੈਸੇ ਦੇਣ ਆ ਗਿਆ। ਸ੍ਰੀ ਗੁਰੂ ਰਾਮਦਾਸ ਜੀ ਉਸ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਪੁੱਤਰ, ਤੇਰਾ ਨਾਮ ਕੀ ਹੈ? ਤਾਂ ਉਹ ਬੱਚਾ ਆਖਦਾ ਹੈ, ਗੁਰੂ ਜੀ, ਮੇਰਾ ਨਾਮ ਸੋਮਾ ਹੈ। ਗੁਰੂ ਜੀ ਆਖਦੇ ਹਨ ਕਿ ਅੱਜ ਤੋਂ ਤੂੰ ਇਕੱਲਾ ਸੋਮਾ ਨਹੀਂ, ਸੋਮਾ ਸ਼ਾਹ ਹੈ। ਇਹੀ ਬਚਨਾਂ ਸਦਕਾ ਉਹ ਬੱਚਾ ਸੋਮੇ ਤੋਂ ਸੋਮਾ ਸ਼ਾਹ ਬਣ ਗਿਆ। ਰੇਹੜੀ ਤੋਂ ਦੁਕਾਨ ਅਤੇ ਦੁਕਾਨ ਤੋਂ ਵੱਡੇ ਵੱਡੇ ਕਾਰੋਬਾਰ। ਹੌਲੀ ਹੌਲੀ ਉਹ ਅੰਮ੍ਰਿਤਸਰ ਸਾਹਿਬ ਦਾ ਸਭ ਤੋਂ ਮਸ਼ਹੂਰ ਅਤੇ ਅਮੀਰ ਵਪਾਰੀ ਬਣ ਗਿਆ। ਪਰ ਉਸਨੇ ਸ੍ਰੀ ਗੁਰੂ ਰਾਮਦਾਸ ਜੀ ਜੀ ਦਾ ਪੱਲਾ ਨਹੀਂ ਛੱਡਿਆ। ਜੇਕਰ ਆਪ ਸਭ ਨੂੰ ਜਾਣਕਾਰੀ ਮਹੱਤਵਪੂਰਨ ਅਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀਆਂ ਸਾਖੀਆਂ ਆਪਣੇ ਬੱਚਿਆਂ ਨੂੰ ਸੁਣਾਓ ਤਾਂ ਕਿ ਉਹ ਵੀ ਸਿੱਖ ਧਰਮ ਨਾਲ ਜੁੜ ਸਕਣ ਅਤੇ ਆਪਣੇ ਸਿੱਖ ਗੁਰੂਆਂ ਬਾਰੇ ਜਾਣ ਸਕਣ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ ਜ਼ਰੂਰ ਲਿਖੋ। ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।